ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲਿਆਂ ਨੂੰ। ਵੀਰੇ, ਆਪਾਂ ਟਰਾਲੇ ਲੈ ਕੇ ਆਏ ਅਲੱਗ-ਅਲੱਗ ਏਰੀਆ 'ਚ ਤੇ ਅਲੱਗ-ਅਲੱਗ ਪਿੰਡਾਂ 'ਚ ਤੇ ਅਲੱਗ-ਅਲੱਗ ਸ਼ਹਿਰਾਂ 'ਚੋਂ, ਤੇ ਸਾਰੇ ਟਰਾਲਿਆਂ ਦੇ ਵੀਡੀਓ ਅੱਜ ਤੇ ਤੁਸੀਂ ਵੇਖੋ, 14 7, 16 7, ਸਾਰੇ ਤੰਤੇ ਟਰਾਲੇ ਆ। ਤੇ ਵੀਰੇ, ਆਹ ਨਾ 12 6 ਦਾ ਟਰਾਲਾ, 12 6 ਦਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ, ਸਾਰੀ ਵੀਡੀਓ ਵੇਖਿਓ ਵੀਰੇ, ਸਕਿੱਪ ਨਾ ਕਰਿਓ। ਤੇ ਕੋਕਾ ਪੀ ਟਰਾਲਾ, 4 ਇੰਚੀ ਇਹਦੇ ਬੱਤੇ ਆ, 10 ਇੰਚੀ ਗੱਟ ਆ ਤੇ ਦੂਜਾ 4 ਇੰਚੀ, 5 ਇੰਚੀ ਇਹ ਹਿੱਸਾ ਇਹਦਾ ਤੇ ਦੂਜਾ 10 ਨੜੀ ਹੱਬ ਆ। 12 6 ਦਾ ਟਰਾਲਾ ਇਹ ਤੇ 2,20,000 ਰੁਪਇਆ ਮੰਗ ਕਰਦੇ ਵੀਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰਾਲਾ ਬਹੁਤ ਵਧੀਆ, ਪੂਰੇ ਕੁਆਲਿਟੀ ਦਾ ਰੰਗ ਕੀਤਾ, ਸਾਰੇ ਕਾਸੇ ਦਾ ਕੁਆਲਿਟੀ ਦਾ ਰੰਗ ਕੀ ਸਾਰੇ ਚੀਜ਼ ਆ। ਤੇ ਸਾਰੀ ਜਾਣਕਾਰੀ ਦੇਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰੀ ਵੀਡੀਓ ਵੇਖਿਓ ਵੀਰੇ, ਸਕਿੱਪ ਨਾ ਕਰਿਓ ਤੇ ਸਿਰੇ ਤਾਈਂ ਵੀਡੀਓ ਵੇਖਿਓ। ਤੇ ਕੋਕਾ ਪੀ ਟਰਾਲਾ ਇਹ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ ਵੀਰੇ, 16 7 ਦਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮੈਨੂੰ ਸ਼ੱਕ ਪੈਂਦੀ ਲੈਫਟ ਵਾਲਾ ਟਰਾਲਾ, ਅਗਲੇ ਪਾਸੇ ਪੈਪ ਜਿਹੀ ਦੀਂਹਦੀ ਆ, ਇਹਦਾ ਪਤਾ ਨਹੀਂ ਵੀ ਗਾਂਹ ਤੋਂ ਨਹੀਂ, ਫੋਨ ਲਾ ਕੇ ਪੁੱਛ ਸਕਦੇ ਆ। 16 7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕੋਕਾ ਪੀ ਟਰਾਲਾ, ਪੂਰਾ ਕੁਆਲਿਟੀ ਦਾ ਲੋਹਾ ਲੱਗਿਆ ਵਾ। 10 ਨੜੀ ਇਹਦੀ ਹੱਬ ਆ, 10 ਇੰਚੀ ਗੱਟ ਆ, ਮੱਛੀ ਹੁੱਕ 'ਚ ਟਰਾਲਾ, 2.5 ਫੁੱਟਾ ਬੈੱਡ ਆ ਤੇ ਪੂਰਾ ਪੈਪ ਲੱਗਿਆ ਵਾ ਸਾਰੇ ਥਾਈਂ ਇਹਦੇ, ਬੈੱਡ ਨੂੰ ਵੀ ਤੇ ਪਾਸੇ ਬਾਡੀ ਨੂੰ ਵੀ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਬੈੱਡ ਤੇ ਜਾਲੀ ਲੱਗੀ ਆ, ਪੂਰੀ ਸਾਫ ਹੈਗੀ ਆ ਫਰਸ਼ ਇਹਦੀ ਤੇ ਸਕਰੀਨ ਦੇ ਉੱਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰਦੇ। ਕੋਕਾ ਪੀ ਟਰਾਲਾ ਬਹੁਤ ਵਧੀਆ ਟਰਾਲਾ। ਤੇ ਸਾਰੀ ਵੀਡੀਓ ਵੇਖਣ ਦੇ, ਸਾਰੀ ਜਾਣਕਾਰੀ ਲਈ ਫੋਨ ਲਾ। ਸਤਿ ਸ੍ਰੀ ਅਕਾਲ ਵੀਰੇ। ਆ ਵੀਰੇ, 11 6 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ, ਪੂਰੀ 4 ਇੰਚੀ ਦੀ ਹੁੱਕ ਆ ਤੇ ਪੂਰਾ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਦੂਜਾ ਲੈਫਟ ਵਾਲਾ ਟਰਾਲਾ ਇਹ। ਤੇ ਇਹ ਵੀਰ ਕੋਲੇ ਨਾ ਬਹੁਤ ਟਰਾਲੇ ਆ ਤੇ ਇੱਕੇ ਵੀਰ ਦੇ ਪੰਜ ਛੇ ਟਰਾਲੇ ਆ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ ਤੇ ਨੰਬਰ ਗਾਂਹ ਜਾ ਕੇ ਵੀਰ ਦਾ ਆਊਗਾ ਤੇ ਤੁਹਾਨੂੰ ਦੱਸਦਾ ਮੈਂ। ਟਰਾਲੇ ਬਹੁਤ ਵਧੀਆ ਟਰਾਲੇ, ਕੋਕਾ ਪੀ ਟਰਾਲੇ, ਟਰਾਲੇ ਵੀ ਆ ਤੇ ਟਰਾਲੀਆਂ ਵੀ ਆ ਵੀਰ ਕੋਲੇ। ਤੇ ਬਹੁਤ ਵਧੀਆ ਟਰਾਲੇ ਤੇ ਟਰਾਲੀਆਂ, ਲੈਫਟ ਵਾਲੀਆਂ ਵੀ ਟਰਾਲੀਆਂ ਤੇ ਟਰਾਲੇ ਵੀ ਆ। 16 7 ਲੈ ਲਾ, 14 7 ਲੈ ਲਾ ਤੇ 11 7 ਲੈ ਲਾ, 12 7 ਲੈ ਲਾ, ਇਹਦੇ ਕੋਲੋਂ ਕਿਹੜਾ ਮਰਜ਼ੀ ਟਰਾਲਾ ਲੈ ਸਕਦੇ ਆ।
ਤੇ ਰੇਟ ਫੋਨ ਤੇ ਕਰ ਸਕਦੇ ਆ ਤੁਸੀਂ। ਇਹ ਵੀਰ ਨੇ ਰੇਟ ਨਹੀਂ ਦੱਸਿਆ ਤੇ ਆਪਾਂ ਨੂੰ ਫੋਟੋਆਂ ਪਾਈਆਂ ਗਰੁੱਪ 'ਚ, ਵੀਰਾਂ ਦਾ ਮੇਰੀ ਐਡ ਲਾ ਦੀ, ਗਾਂਹ ਜਾ ਕੇ ਵੀਰ ਦਾ ਨੰਬਰ ਆਊਗਾ। ਤੇ ਇਹਦੇ ਕੋਲ ਪੰਜ ਤੋਂ ਛੇ ਟਰਾਲੇ ਆ, ਇੱਕ ਦੋ ਹਰੇ ਆ, ਲਾਲ ਆ। ਤੇ ਆਹ ਨੰਬਰ ਆ ਗਿਆ ਵੀਰ ਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕਿਹੜਾ ਟਰਾਲਾ ਤੁਹਾਡੇ ਪਸੰਦ ਆ ਗਿਆ, ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਵੀਰ ਨੂੰ ਤੇ ਵੀਰ ਤੋਂ ਟਰਾਲਾ ਮੰਗਾ ਸਕਦੇ ਆ। 14 7, 11 7, 12 7 ਤੇ 18 7, ਕਿੰਨਾ ਕਿਹੜਾ ਮਰਜ਼ੀ ਤੁਹਾਡੇ ਪਸੰਦ ਆ ਗਿਆ ਟਰਾਲਾ, ਉਹ ਤੁਸੀਂ ਇਹਦੇ ਕੋਲ ਫੋਟੋਆਂ ਮੰਗਾ ਸਕਦੇ ਆ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਰੇ, 10 ਨਟੀ ਇਹਨੇ ਟਰਾਲਿਆਂ ਦੀ ਹੱਬ ਆ ਤੇ ਲੈਫਟ ਵਾਲੇ ਟਰਾਲੇ ਆ ਵੀਰ ਕੋਲੇ ਤੇ 10 ਇੰਚੀ ਗਾਟੇ ਆ ਟਰਾਲੇ ਦੇ ਤੇ ਮੱਛੀ ਹੁੱਕ 'ਚ ਵੀ ਆ ਤੇ ਦੂਜੇ ਵੀ ਆ। ਤੇ ਪੂਰੇ ਵਧੀਆ ਕੁਆਲਿਟੀ, 10 ਇੰਚੀ ਗਾਡਰ ਆ ਥੱਲਿਓਂ ਤੇ ਪੂਰੇ ਵਧੀਆ ਪਿਓਰ ਕੁਆਲਿਟੀ ਦੇ ਇਹਦੇ ਕੋਲੇ ਟਰਾਲੇ ਹੁੰਦੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 2024 ਮਾਡਲ ਟਰਾਲੇ, ਬਿਲਕੁਲ ਨਵੇਂ ਵਰਗੇ ਟਰਾਲੇ। ਪੰਪ ਦੀ ਫੋਟੋ ਆ ਗਈ ਥੱਲੇ ਵਾਲੇ ਪਾਸੇ, ਵੇਖ ਸਕਦੇ। ਟਾਇਰਾਂ ਦੀ ਕੁਆਲਿਟੀ ਫੋਨ ਲਾ ਕੇ ਪੁੱਛ ਸਕਦੇ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਰੇਟ ਕਿਸੇ ਦਾ ਵੀ ਨਹੀਂ ਦੱਸਿਆ ਵੀਰ ਨੇ। ਆ 11 6 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ, 2024 ਮਾਡਲ ਟਰਾਲੇ, ਬਿਲਕੁਲ ਨਵੇਂ ਟਰਾਲੇ ਵੀਰ ਕੋਲੇ। ਤੇ ਗਾਂਹ ਜਾ ਕੇ ਹੁਣ ਮੈਨੂੰ ਇੱਕ ਵੀਰ ਦਾ ਹੋਰ ਦਾ ਟਰਾਲਾ ਆਊਗਾ, ਉਹ ਹੋਰ ਵੀਰ ਕੋਲੇ ਆ। ਤੇ ਏਰੀਆ ਇਹਨਾਂ ਦਾ ਅੰਮ੍ਰਿਤਸਰ ਹੁੰਦਾ ਬਾਹਲਾ ਜਾਂ ਗੁਰਦਾਸਪੁਰ ਏਰੀਏ ਦੇ ਟਰਾਲੇ ਹੁੰਦੇ ਆ। ਬਸ ਤੁਸੀਂ ਫੋਨ ਲਾ ਕੇ ਏਰੀਆ ਵੀ ਪੁੱਛ ਸਕਦੇ ਆ ਤੇ ਸਾਰੀ ਜਾਣਕਾਰੀ ਲੈ ਸਕਦੇ ਆ। ਕੋਕਾ ਪੀ ਟਰਾਲੇ ਇਹਨਾਂ ਕੋਲੇ ਤੇ ਪੂਰੀ ਫਰਸ਼ ਪੂਰੀ ਸਾਫ਼ ਹੁੰਦੀ ਟਰਾਲੇ ਦੀ। 10 ਇੰਚੀ ਗਾਡਰ ਹੁੰਦੇ ਇਹਨਾਂ ਦੇ, 10 ਨਟੀ ਹੱਬ ਹੁੰਦੀ ਆ, ਰੇਲ ਦਾ ਹਿੱਸਾ ਹੁੰਦਾ। ਤੇ ਆਹ ਵੀਡੀਓ ਆ ਗਈ, ਵੀਡੀਓ ਤੋਂ ਬਾਅਦ ਇੱਕ ਇਹ ਵੀਰ ਦਾ ਹੋਰ ਟਰਾਲਾ ਆਊਗਾ ਤੇ ਉਹ ਕਾਲੇ ਰੰਗ ਦਾ ਟਰਾਲਾ ਉਹ ਹੋਰ ਵੀਰ ਕੋਲੇ ਆ। ਤੇ ਉਹ 14 7 ਦਾ ਟਰਾਲਾ ਤੁਹਾਨੂੰ ਵਿਖਾਉਣੇ ਉਹ ਵੀ ਗਾਂਹ। ਤੇ ਆਹ ਬਹੁਤ ਵਧੀਆ ਟਰਾਲੇ, ਬਿਲਕੁਲ ਨਵੇਂ ਵਰਗੇ ਟਰਾਲੇ ਲਿਆਉਂਦੇ, ਬਣਾ ਕੇ ਲਿਆਉਂਦੇ, ਪੂਰੇ ਭਾਰੇ ਟਰਾਲੇ ਹੁੰਦੇ ਆ। ਤੇ ਵੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਵੇਟ ਵੀ ਪੁੱਛ ਸਕਦੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ ਤੇ ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਵੀਰੇ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚਾਹੀਦਾ। ਵੀਰੇ, ਆਹ ਕਾਲੇ ਰੰਗ ਦਾ ਟਰਾਲਾ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਿਨਾਂ ਲਿਫਟ ਤੋਂ ਟਰਾਲਾ, ਫੋਨ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਨਾਂ ਲਿਫਟ ਤੋਂ ਟਰਾਲਾ ਇਹ ਤੇ ਕਾਲੇ ਰੰਗ ਦਾ 14 7 ਦਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀ ਟਰਾਲਾ, ਪੂਰੀ ਸਾਫ਼ ਫਰਸ਼ ਪਈ ਆ, ਬਿਲਕੁਲ ਨਵੀਂ ਫਰਸ਼ ਲੱਗੀ ਹੋਈ ਆ ਤੇ ਪੂਰਾ ਵਧੀਆ ਟਰਾਲਾ। ਵੇਖ ਲਓ, ਤੁਸੀਂ ਚੈੱਕ ਕਰ ਸਕਦੇ ਆ ਕੁਆਲਿਟੀ ਦਾ। ਇਹਦੇ ਲੋਹਾ ਲੱਗਿਆ ਟਰਾਲੇ ਨੂੰ ਤੇ ਟਾਇਰਾਂ ਦੀ ਕੰਡੀਸ਼ਨ ਪੁੱਛ ਸਕਦੇ ਫੋਨ ਲਾ ਕੇ। ਤੇ ਰੇਟ ਇਹਨੇ ਵੀ ਨਹੀਂ ਵੀਰ ਨੇ ਦੱਸਿਆ, ਬਹੁਤ ਗਲਤੀ ਵੀਰਾਂ ਦੀ, ਰੇਟ ਨਹੀਂ ਪਾਉਂਦੇ। ਰੇਟ ਜ਼ਰੂਰ ਪਾਉਣਾ ਚਾਹੀਦਾ ਤੇ ਜੇ ਕਿਸੇ ਨੂੰ ਜਚੇ ਤਾਂ ਫੋਨ ਲਾ ਲੇ, ਨਹੀਂ ਨਾ ਲਾਵੇ ਬੰਦਾ। ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ। ਤੇ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ।